ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਵਾਹਿਗੁਰੂ ਜੀ, ਅ, ਪਿੰਡ ਲੰਗੜੋਆ ਨਵਾਂ ਸ਼ਹਿਰ ਤੋਂ ਜਿਹੜੇ ਐਨ ਆਰ ਆਈ ਵੀਰਾਂ ਨੇ ਇੱਕ ਸੇਵਾ ਸ਼ੁਰੂ ਕੀਤੀ ਆ, ਜਿਹੜੇ ਗੁਰਦਾਸਪੁਰ 'ਚ ਹੜ੍ਹ ਆਏ ਆ ਬਹੁਤ ਜ਼ਿਆਦਾ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆਇਆ ਸੀ, ਘਰ ਢੱਠ ਗਏ ਸੀਗੇ, ਉਹਨਾਂ ਦੇ ਘਰਾਂ ਵਿੱਚੋਂ ਇੱਕ ਘਰ ਇਹ ਭੈਣ ਦਾ ਵੀ ਸੀਗਾ। ਸਾਰਾ ਪਰਿਵਾਰ ਗੁਰਸਿੱਖ ਆ, ਭਾਜੀ ਵੀ ਗੁਰਸਿੱਖ ਆ, ਦੋ ਬੱਚੇ ਆ ਉਹ ਵੀ ਗੁਰਸਿੱਖ ਆ। ਤੇ ਇਹਨਾਂ ਦਾ ਜਿਹੜਾ ਘਰ ਦੇ ਹਾਲਾਤ ਉੱਪਰ ਸਕਰੀਨ ਦੇ ਆਉਣਗੇ, ਤੁਸੀਂ ਦੇਖ ਲਿਓ ਕਿ ਕਿੱਦਾਂ ਘਰ ਢੱਠ ਚੁੱਕਾ ਸੀ। ਆਹੀ ਕਮਰਾ ਇੱਕ ਜਿਹੜਾ ਇਹਨਾਂ ਦਾ ਮਾੜਾ ਮੋਟਾ ਬਚਿਆ ਵਾ ਤੇ ਉਹ ਵੀ ਡਿੱਗਣ ਡਿਆ ਵਾ। ਤੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਪਹਿਲਾਂ ਵੀ ਦੋ ਘਰ ਜਿਹੜੇ ਸ਼ੁਰੂ ਕੀਤੇ ਆ, ਇੱਕ ਮਸ਼ੀਆ ਮਸ਼ਰਾਲਾ ਪਿੰਡ 'ਚ, ਇੱਕ ਪਿੰਡ ਕੋਟਲੀ 'ਚ, ਤੇ ਅੱਜ ਕੋਠਾ ਪਿੰਡ ਆ ਜਿਹੜਾ ਡੇਰਾ ਬਾਬਾ ਨਾਨਕ ਤੋਂ ਤਿੰਨ ਕੁ ਕਿਲੋਮੀਟਰ ਦੂਰ ਆ, ਉੱਥੇ ਵੀ ਅੱਜ ਤਿੰਨ ਨੰਬਰ ਘਰ ਜਿਹੜਾ ਸ਼ੁਰੂ ਕਰਨ ਜਾ ਰਹੇ ਆ। ਮਤਲਬ ਕਿ ਅੱਜ ਤੋਂ ਇਹਨਾਂ ਦਾ ਜਿਹੜਾ ਢਾਵਾ ਢਵਾਈ ਜਿਹੜੀ ਕਰ ਦਾਂਗੇ। ਤੇ ਭੈਣ ਜੀ, ਕਿੱਦਾਂ ਕਿੱਦਾਂ ਦੇ ਹਾਲਾਤ 'ਚ ਤੁਸੀਂ ਰਹਿ ਰਹੇ ਸੀ ਪਹਿਲਾਂ?
ਬੜੀ ਮੁਸ਼ਕਲ ਸੀ ਕਿ ਘਰਾਂ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ। ਟਾਈਮ ਪਾਸ ਕਰਦੇ ਆ ਮਹਾਰਾਜ ਦੀ ਕਿਰਪਾ ਨਾਲ, ਦਿਹਾੜੀ ਦੱਪਾ ਕਰਦਾ ਵਾ ਤੇ ਘਰ ਦਾ ਖਰਚਾ।
ਭਾਜੀ ਕੀ ਕਰਦੇ ਆ?
ਉਹ ਸਿਰਫ ਸਬਜ਼ੀ ਵੇਚਦੇ ਸੀ।
ਸਬਜ਼ੀ ਵੇਚਦੇ ਆ?
ਹਾਂਜੀ, ਤੇ ਜੋ ਕਮਾਈ ਹੁੰਦੀ ਤਾਂ ਘਰ ਦਾ ਹੀ ਖਰਚਾ ਮਸਾਂ ਚੜ੍ਹਦਾ। ਬੱਚੇ ਸਰਕਾਰੀ ਸਕੂਲੇ ਪੜ੍ਹਦੇ ਨੇ।
ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਆ?
ਇੱਕ ਦਸਵੀਂ 'ਚ ਆ ਤੇ ਇੱਕ ਨੌਵੀਂ 'ਚ ਪੜ੍ਹਦਾ ਸੀ। ਹਾਂਜੀ।
ਅੱਛਾ, ਉਹ ਵੀ ਗੁਰਸਿੱਖ ਆ?
ਉਹ ਵੀ ਗੁਰਸਿੱਖ ਨੇ ਦੋਨੇ ਭਰਾ ਦੇ। ਤੇ ਅਸੀਂ ਅਸੀਂ ਦੋਵੇਂ ਜੀ ਛਕਿਆ, ਅੰਮ੍ਰਿਤ ਛਕਿਆ ਚਵਾਂ ਜੀਆਂ ਨੇ, ਮਹਾਰਾਜ ਦੀ ਗੱਲਾਂ ਲੱਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਹਾਰਾਜ ਦੀ ਕਿਰਪਾ ਤੁਹਾਡਾ, ਇਹਨਾਂ ਭੈਣ ਭਰਾਵਾਂ ਦਾ, ਜਿਹੜੇ ਵੀਰਾਂ ਨੇ ਮੇਰਾ ਸੁਣਿਆ ਵਾ ਦੁੱਖ ਤੇ ਇਹ ਕੰਮ ਕੀਤਾ ਵਾ।
ਠੀਕ ਹੈ ਜੀ।
ਇੰਨੀ ਮਿਹਰਬਾਨੀ, ਧੰਨਵਾਦ।
ਕੋਈ ਗੱਲ ਨਹੀਂ ਭੈਣ ਜੀ, ਚਿੰਤਾ ਨਾ ਕਰੋ ਤੁਸੀਂ, ਰੋਵੋ ਨਾ, ਰੋਵੋ ਨਾ ਭੈਣ ਜੀ। ਆਹ ਵੇਖੋ ਵੀਰ ਤੁਹਾਡੇ ਕਿੰਨੇ ਆਏ, ਸਾਰੇ ਤੁਹਾਡੇ ਵਾਸਤੇ ਆਏ ਆ। ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਠੀਕ ਹੈ ਜੀ।
ਇਹ ਤਾਂ ਆਸ ਵੀ ਨਹੀਂ ਸਾਨੂੰ ਹੈਗੀ। ਹਾਂ,
ਵਾਹਿਗੁਰੂ ਕਿਰਪਾ ਕਰੇਗਾ ਤੁਹਾਡੇ ਤੇ। ਸਾਰੇ ਵੀਰ ਭਰਾ ਹੀ ਬੈਠੇ ਆ।
ਇਹਨਾਂ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਇੰਨੀ ਕਿਰਪਾ।
ਕੋਈ ਕੋਈ ਗੱਲ ਨਹੀਂ ਭੈਣ ਜੀ, ਚਿੰਤਾ ਨਾ ਕਰੋ ਤੁਸੀਂ।
ਆਹੋ।
ਅ, ਵਾਹਿਗੁਰੂ ਜੀ, ਥੋੜ੍ਹੀ ਭਾਵੁਕ ਹੋ ਗਈ ਅ, ਬੀਬੀ, ਤੇ ਧੰਨਵਾਦ ਕਰਦੇ ਆ ਦਿਲੋਂ, ਸਲੂਟ ਆ ਉਹ ਵੀਰਾਂ ਦਾ। ਰ- ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ, ਸਾਰੇ ਵੀਰਾਂ ਨੂੰ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਜਿਹੜੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਪਏ ਆ ਕੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।